ਜਿਹੜਾ ਲੇਵਾ ਲੂਵਾ ਦੇਖ ਲਓ ਤੁਸੀਂ, 38 39 ਲੀਟਰ ਵਾਲੀ, ਤੇ ਥਣ ਜਿਹੜਾ ਹੈਗਾ ਦੇਖ ਲਓ, 39 ਲੀਟਰ ਦੁੱਧ ਕਿਹੜਾ ਥੋੜਾ ਹੋ ਜਾਂਦਾ। ਇਹ ਆਹ ਦੇਖ ਲਓ ਤੁਸੀਂ। ਹਾਂ, ਆਹ ਗੁਰਪ੍ਰੀਤ ਸਿਆਣਾ ਭਰਾਵੋ ਪਾਸੇ ਹੋ ਜਾਂਦਾ, ਕਹਿੰਦਾ ਮੱਝ ਦਿਖਾ ਦਈਏ ਆਪਣੀ ਦੀ।
ਜੇ ਚੋ ਕੇ ਮੰਨ ਲਓ 38 39 ਕਿਲੋ ਕਿਸੇ ਨੇ ਚੋ ਕੇ ਲੈ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਫਿਰ ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਆ ਅਮਰਗੜ੍ਹ ਚਲਬੂਟੀ ਪਿੰਡ ਦੇ ਵਿੱਚ। ਅੱਜ ਆਪਾਂ ਤੁਹਾਨੂੰ ਨਾ ਮਿੱਤਰੋ ਜਿਹੜੀ ਆ ਸਕਰੀਨ ਤੇ ਤੁਹਾਨੂੰ ਆਹ ਗਾਂ ਦਿਸੀ ਜਾਂਦੀ ਹੈ ਟੌਪ ਦਾ ਨਗੀਨਾ, ਅੱਜ ਆਪਾਂ ਤੁਹਾਨੂੰ ਵਿਸ਼ੇਸ਼ ਵੀਡੀਓ ਤਾਂ ਇਸੇ ਗਾਂ ਦੀ ਰਹੂਗੀ। ਤੇ ਆਹ ਇੱਕ ਗਾਂ ਹੈਗੀ ਆ ਜਿਹੜੀ ਮੱਝ ਨਾਲ ਖੜੀ ਹੈ ਨਾ, ਇਹਦੀ ਵੀ ਜਾਣਕਾਰੀ ਲਵਾਂਗੇ। ਇੱਕ ਜਿਹੜੀ ਆਹ ਗਾਂ ਵੀ ਆਪਾਂ ਤੁਹਾਨੂੰ ਦਿਖਾਉਣੀ ਸੀ, ਬਾਕੀ ਇਹ ਆਪਣੇ ਆਉਣ ਤੋਂ ਪਹਿਲਾਂ ਦੋਸਤੋ ਇਹ ਵਿਕ ਗਈ। ਆਜੋ ਬਾਈ ਨਾਲ ਕਰਵਾਈਏ ਗੱਲਬਾਤ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ ਕਰਾਂ।
ਨਾਮ ਗੁਰਪ੍ਰੀਤ ਬਾਈ, ਪਿੰਡ ਅਮਰਗੜ੍ਹ ਚਲਬੂਟੀ।
ਠੀਕ ਆ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਬਠਿੰਡੇ ਤੋਂ ਕਿੰਨੇ ਕਿਲੋਮੀਟਰ ਪੈ ਜਾਂਦਾ ਬਾਈ?
ਇਹ 10-12 ਕਿਲੋਮੀਟਰ ਆ ਬਾਈ।
ਤੇ ਇਧਰੋਂ ਗੋਨਿਆਣਾ?
ਗੋਨਿਆਣਾ ਹੈਗਾ 1.5-2 ਕਿਲੋਮੀਟਰ।
ਅੱਛਾ ਗੁਰਪ੍ਰੀਤ, ਆਪਣੇ ਕੋਲ ਜਿਵੇਂ ਗੱਲ ਕਰੀਏ ਤੀਜੀ ਚੌਥੀ ਵੀਡੀਓ ਹੋਊਗੀ?
ਹਾਂਜੀ ਬਾਈ।
ਹਨਾ?
ਹਾਂਜੀ।
ਤੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਯਾਰ ਜਿਹੜੀ ਅੱਜ ਆਪਾਂ ਜਾਣਕਾਰੀ ਦੇਣੀ ਆ ਆਹ ਵਹਿੜ ਦੀ, ਤੇ ਸਾਰੀਆਂ ਵੀਡੀਓ ਦੇ ਵਿੱਚ ਇਹ ਵਹਿੜ ਆਪਣੀ ਦੇਖ ਸਕਦਾ ਹਨਾ?
ਹਾਂਜੀ, ਹਾਂਜੀ, ਸਾਰੀਆਂ 'ਚ ਦੇਖ ਸਕਦਾ, ਘਰ ਦੀ ਗਾਂ ਸੀ ਆਪਣੇ ਇਹ।
ਠੀਕ ਹੈ।
ਹਾਂਜੀ।
ਤੇ ਗੁਰਪ੍ਰੀਤ ਇਹ ਫਿਰ ਮੈਨੂੰ ਐਂ ਦੱਸ, ਕਿੰਨਵੇਂ ਸੂਏ ਇਹ ਸੂਣ ਵਾਲੀ ਹੈ?
ਇਹ ਤੀਜਾ ਸੂਆ ਸੂਗੀ ਜੀ।
ਤੀਜਾ?
ਹਾਂਜੀ।
ਠੀਕ ਆ, ਤੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਦੱਸੇਗਾ?
38 39 ਲੀਟਰ ਦੁੱਧ ਪਾਇਆ ਜੀ ਇਹਨੇ।
38 39 ਲੀਟਰ।
ਹਾਂ।
ਯਾਰ ਮੈਨੂੰ ਐਂ ਦੱਸ, ਗਰਲੈਂਡੋ ਜੀ ਗਾਂ ਇਹ।
ਹਾਂਜੀ।
ਤੇ ਗਰਮੀਆਂ ਦਾ ਤੋਹਫਾ, ਤੇ ਫਿਰ ਮੰਨਣਾ ਨਹੀਂ ਕਿਸੇ ਨੇ ਯਾਰ 38 39 ਲੀਟਰ ਦੁੱਧ ਤੇਰਾ ਵੀ ਦੂਜੇ ਸੂਏ ਪਾਇਆ ਹੈ।
ਗਰਮੀਆਂ ਮਨਾ ਕੇ ਦੇ ਦਿਆਂਗੇ ਬਾਈ।
ਤੋਲ ਕੇ ਦੇ ਦੇਗਾ?
ਹਾਂ, ਅਬ ਰੇਟ ਲੈਦਾ ਹੋਊਗਾ ਜਿਹੜਾ ਮਿਣ ਕੇ ਲੈ ਕੇ ਜਾਊਗਾ।
ਅੱਛਾ।
ਹਾਂ।
ਜਿਹੜਾ ਮਿਣ ਕੇ ਲੈ ਕੇ ਜਾਊ ਉਹਦਾ ਰੇਟ ਫਿਰ ਅਲੱਗ ਹੋਊਗਾ?
ਅਲੱਗ ਹੋਊਗਾ।
ਯਾਰ ਗਾਂ ਤਾਂ ਤੇਰੀ ਮੈਂ ਤੈਨੂੰ ਦੱਸਾਂ ਗੱਲ ਵੀ ਥੱਲੋਂ ਥੁੱਲੋਂ ਪੂਰੀ ਸੋਹਣੀ ਤਿਆਰ ਹੋਈ ਆ ਗੁਰਪ੍ਰੀਤ।
ਬਾਕੀ 4 2 4 3 ਫੈਂਟ ਆਉਂਦੀ ਰਹੀ ਆ, ਕੋਈ ਐ ਨਹੀਂ ਮੰਨ ਲਓ ਪਤਲਾ ਜਿਹਾ ਦੁੱਧ ਦਿੰਦੀ ਆ।
ਅੱਛਾ, ਪਤਲਾ ਜਿਹਾ ਦੁੱਧ ਨਹੀਂ ਸੀਗਾ।
ਹਾਂ।
ਯਾਰ 38 39 ਲੀਟਰ ਵਾਲੀ ਤਾਂ ਕਮਾਲ ਆ, ਮੈਨੂੰ ਤੇਰੇ ਤੇ ਵਿਸ਼ਵਾਸ ਆ, ਕਿਉਂਕਿ ਜਦੋਂ ਤੂੰ ਐਂ ਕਹਿਤਾ ਬਈ ਆਪਾਂ ਵੀ ਐਂ ਆਪਾਂ ਆਹ ਗੱਲ ਕਹਿਣੀ ਆ ਵੀ ਤੋਲ ਕੇ ਲੈ ਜੇ।
ਓਡੀ ਹਾਂਜੀ।
ਤੋਲ ਕੇ ਜਿਹੜਾ ਦੇਂਗਾ ਦੁੱਧ ਵੀ ਮੰਨ ਲਾ 15 ਜਾਂ 20 ਦਿਨਾਂ ਦਾ ਕਿੰਨੇ ਕਿਲੋ ਤੋਲ ਕੇ ਦੇਂਗਾ ਸਹੀ?
ਉਹ ਬਈ ਆਪਾਂ ਮੰਨ ਲਓ 38 39 ਕਿਲੋ ਹੀ ਤੋਲ ਦਿਆਂਗੇ।
ਵੀ 38 39 ਕਿਲੋ ਤੋਲ ਦੇਗਾ?
ਹਾਂ, 15 ਤੋਂ 20 ਦਿਨਾਂ ਚ ਇਹ ਮੰਨ ਲਓ ਵੀ ਦੁੱਧ
ਵੀ ਯਾਰ ਮੈਂ ਗੁਰਪ੍ਰੀਤ ਐਂ ਵੀ ਕਹਿੰਦਾ 36 ਵੀ ਰਹਿ ਸਕਦਾ।
ਨਹੀਂ ਰਹਿੰਦਾ ਜੀ।
ਅੱਛਾ।
ਜਦੋਂ ਆਪਾਂ ਇੰਨਾ ਤਾਂ ਪਿਛਲੀ ਸੂਈ ਕੱਢਿਆ, ਐਤਕੀਂ ਤਾਂ ਵੱਧ ਕੱਢੂਗੀ।
ਵੱਧ ਕੱਢੂਗੀ।
ਹਾਂਜੀ।
ਮੈਨੂੰ ਤਾਂ ਫਿਰ ਐਂ ਆ ਨਾ ਯਾਰ ਵੀ ਤੇਰੀ ਟੌਪ ਦੀ ਗਾਂ ਹੈ, ਠੀਕ ਆ, 38 39 ਲੀਟਰ ਦੁੱਧ ਵੀ ਬਹੁਤ ਆ।
ਹਾਂਜੀ।
ਹਨਾ, ਤੇ ਤੋਰ ਕੇ ਦਿਖਾ ਫਿਰ ਸਾਨੂੰ। ਬਾਕੀ ਨਾ ਮੱਝ ਦੀ ਜਾਣਕਾਰੀ ਤੇ ਆਹ ਗਾਂ ਬਾਰੇ ਆਪਾਂ ਫਿਰ ਗੱਲਾਂ ਕਰਾਂਗੇ ਮਿੱਤਰੋ। ਜਿਹੜੀ ਆਹ ਗਾਂ ਨਾ ਮੈਨੂੰ ਪੂਰੀ ਸੋਹਣੀ ਲੱਗੀ, ਬਾਕੀ ਸ਼ਾਰਟ ਸ਼ੂਟ ਵਿੱਚ ਆਪਾਂ ਲਾਈ ਦੇਵਾਂਗੇ। ਤੇ ਆਹ ਦੇਖੋ ਤੁਸੀਂ ਓਏ।
ਬਾਕੀ ਦਿਨ ਹੁੰਦੇ 10 ਤੇ 11 ਨੂੰ ਪੂਰੇ ਜੀ।
10 ਤੇ 11 ਨੂੰ ਅੱਛਾ, ਲੈ ਕਮਾਲ ਦੀ ਗੱਲ ਹੈ ਯਾਰ ਫਿਰ।
ਪੂਰੇ ਹੁੰਦੇ ਜੀ ਦਿਨ।
ਇਹ ਤੋਂ ਤਾਂ ਨਾ ਮਾਂ ਦੀ ਧੀ ਨਾਲ ਜੇ ਗੱਲ ਕਰੀਏ, ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਮਿੱਤਰੋ। 38 39 ਲੀਟਰ ਦੁੱਧ ਕਿਹੜਾ ਥੋੜਾ ਹੋ ਜਾਂਦਾ। ਇਹ ਆਹ ਦੇਖ ਲਓ ਤੁਸੀਂ, ਬਹੁਤ ਜ਼ਿਆਦੇ ਸੋਹਣੇ ਲੇਵੇ ਵਾਲੀ ਆਪਾਂ ਤੁਹਾਨੂੰ ਗਾਂ ਕਹਿ ਸਕਦੇ ਆ। ਇਹ ਆ ਲੈ ਧੁੱਪੇ ਜੇ ਲੈ ਚੱਲ, ਇੱਥੇ ਚਲਕੋਰ ਜੀ ਪੈਂਦੀ ਐ। ਇਹ ਆਹ ਦੇਖੋ, ਆ ਹਾ ਹਾ ਹਾ, ਲੈ ਲੈ ਮਿੱਤਰੋ, ਹੁਣ ਤੁਸੀਂ ਚੈੱਕ ਕਰ ਲਓ। ਐਨ ਮੈਂ ਕਹਿੰਦਾ ਵੀ ਗਾਂ ਫਰਿੱਜ 'ਚ ਲੱਗੀ ਖੜੀ ਸੀ। ਇਹਦੀ ਮਾਂ ਦੀ ਧੀ ਦਾ ਧੁੱਪੇ ਆਉਣ ਨੂੰ ਕਿਹੜਾ ਜੀ ਕਰਦਾ। ਥਣ ਤੁਸੀਂ ਦੇਖ ਲਓ ਕਿੱਡਾ ਸੋਹਣਾ ਥਣ ਲੱਗਿਆ ਹਨਾ ਲੇਵੇ ਨੂੰ, ਐਨ ਬਾ ਕਮਾਲ। ਲੈ ਜਾ ਖਿੱਚ ਕੇ ਕਰਾਂ। ਇਹ ਆ ਦੇਖੋ, 38 39 ਲੀਟਰ ਵਾਲੀ ਅੱਜ ਆਪਾਂ ਤੁਹਾਨੂੰ ਗਾਂ ਗਰਲੈਂਡੋ ਨਸਲ ਦੀ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ। ਇਹ ਮੋੜ ਲਾ ਗੁਰਪ੍ਰੀਤ ਉਰਾਂ ਨੂੰ। ਆਹ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਗਾਂ ਕਿਵੇਂ ਲੱਗੀ ਹਨਾ। ਲੈ ਜਾ ਕਰਾਂ, ਲੈ ਜਾ, ਲੈ ਜਾ। ਬਾ ਕਮਾਲ ਜਿਹੜਾ ਲੇਵਾ ਲੂਵਾ ਦੇਖ ਲਓ ਤੁਸੀਂ, 38 39 ਲੀਟਰ ਵਾਲੀ। ਤੇ ਥਣ ਜਿਹੜਾ ਹੈਗਾ ਦੇਖ ਲਓ, ਆਹ ਦੇਖ ਲਓ, ਪਿੱਠ ਪੁੜੇ ਦੀ ਬਣਤਰ ਦੇਖ ਲਓ ਤੁਸੀਂ, ਹੈਂ, ਮੂੰਹ ਦੀ ਦੇਖ ਲਓ ਤੁਸੀਂ ਨਾਲੇ। ਲੈ ਜਾ, ਇੱਥੇ ਹੀ ਬੰਨੇਗਾ? ਬੰਨ ਲਾ, ਬੰਨ ਲਾ ਗੁਰਪ੍ਰੀਤ, ਬੰਨ ਲਾ।
ਇੱਥੇ ਹੀ ਬੰਨ ਇੱਧਰ ਵੀ ਛਾਂ ਆ ਗਈ।
ਅੱਛਾ ਗੁਰਪ੍ਰੀਤ, ਹੁਣ ਇਹਦਾ ਰੇਟ ਦੱਸ ਫਿਰ, ਰੇਟ ਕਿੰਨਾ ਕਰਦਾ?
ਰੇਟ ਤਾਂ ਜਿੰਨਾ ਮਰਜ਼ੀ ਕਰਾ ਲਓ, ਭਲਾਂ ਦੀ 1.5 ਕਰਾ ਲਓ ਜੀ, 40 ਕਰਾ ਲਓ, 1.25 ਲੱਖ ਦੀ ਗਾਂ ਅੱਜ ਦੇ ਦਿਆਂਗੇ।
1.25 ਲੱਖ ਦੀ।
ਹਾਂਜੀ।
ਦਿਨ ਕਿੰਨੇ ਪਏ ਇਹਦੇ?
ਦਿਨ ਮੰਨ ਲਓ 10 ਤੇ 11 ਨੂੰ ਪੂਰੇ ਹੁੰਦੇ ਆ।
ਬਸ 2-3 ਕੁ ਦਿਨ ਲੈ ਜੂਗੀ।
ਹਾਂ, ਮੰਨ ਲਓ ਸੂ ਵੀ ਸਕਦੀ ਹੈ ਜੀ ਕਰਕੇ।
ਸੂ ਵੀ ਸਕਦੀ ਹੈ। ਠੀਕ ਹੈ। ਤੇ ਗੁਰਪ੍ਰੀਤ ਫਿਰ ਜੇ ਚੋ ਕੇ ਲਿਜਾਣ ਵਾਲਾ ਤੂੰ ਆਖੇ ਸੀ ਰੇਟ ਹੋਰ ਹੋਊ, ਉਹ ਕਿੰਨੇ ਦੀ?
ਜੇ ਚੋ ਕੇ ਮੰਨ ਲਓ 38 39 ਕਿਲੋ ਕਿਸੇ ਨੇ ਚੋ ਕੇ ਲੈ ਕੇ ਆਉਣਾ, ਫਿਰ 1.5 ਲੱਖ ਦੀ ਗਾਂ ਦੇਵਾਂਗੇ ਜੀ, 38 39 ਕਿਲੋ ਚੋ ਤੋਲ ਕੇ ਦੇ ਦਾਂਗੇ ਦੁੱਧ।
ਅੱਛਾ, ਉਹ 1.5 ਲੱਖ ਦੀ।
ਹਾਂ। ਹਾਂ।
ਜੇ ਤੇਰੇ ਤੇ ਕੋਈ ਵਿਸ਼ਵਾਸ ਕਰਕੇ ਲਿਆਂਦਾ ਫਿਰ ਸਵਾ ਦੀ।
ਫਿਰ 1.25 ਲੱਖ ਦੀ ਦੇ ਦਾਂਗੇ।
ਇਹ ਵਿਸ਼ਵਾਸ ਕਰਕੇ ਲਿਆਂਦਾ, ਉਹਦੇ ਚੋਂ ਮਾਣ ਤਾਨ ਦੱਸ ਦੇ ਮੈਨੂੰ ਜਮਾ।
ਉਹਦੇ ਚ ਮਾਣ ਤਾਨ ਕਰ ਦਿਆਂਗੇ ਜੀ।
ਟਾਟਾ ਬਾਟਾ ਕਰ ਦੇ ਬਸ ਤੈਨੂੰ।
ਟਾਟਾ ਬਾਟਾ ਵਾਲੀ ਹੈ ਜੀ।
ਨਹੀਂ, ਜਮਾ ਟਾਟਾ ਬਾਟਾ ਖਿੱਚ ਦੇ।
ਇੱਕ ਬਾਈ ਦੀ ਦੇ ਦਿਆਂਗੇ ਜੀ।
ਐ ਦਿਲ ਤੇਰਾ ਵੀ ਨਾ ਮਿੱਤਰਾ, ਤੂੰ ਦਿਨੋਂ ਦਿਨ ਸੋਹਣਾ ਤਾਂ ਹੁੰਦਾ ਜਾਂਦਾ, ਤੈਨੂੰ ਮੈਂ ਦੱਸਾਂ ਗੱਲ, ਤੇ ਉਹੋ ਜਿਹਾ ਦਿਲ ਤੂੰ ਤੰਗ ਕਰਦਾ ਜਾਂਦਾ, ਕੀ ਗੱਲ ਵੀ?
ਜੀ। ਨਹੀਂ, ਜਾਇਜ਼ ਹੀ ਮੰਗਿਆ ਜੀ।
ਨਹੀਂ, ਜਾਇਜ਼ ਮੰਗੇ ਤਾਂ ਜਾਇਜ਼ ਆ। ਦੇਖ ਦੇਖ, ਰੇਟ ਆਪਣੇ ਦੋ ਹੋ ਗਏ, ਡੂਢ ਵਾਲਾ ਵੀ ਹੋ ਗਿਆ ਵੀ ਕੋਈ ਬੰਦਾ ਆਖੇ ਵੀ।
ਡੂਢ ਵਾਲਾ ਤਾਂ ਆਪਾਂ ਮੰਨ ਲਓ ਜੀ ਜਿਹੜੀ ਮੰਨ ਲਓ 20 ਦਿਨ ਸਾਂਭਾਂਗੇ ਵੀ ਇਹਨੂੰ।
ਸਹੀ ਗੱਲ ਹੈ।
ਹਾਂ, ਦੁੱਧ ਤੇ ਲਿਆ ਕੇ ਉਹ ਖੁਰਾਕਾਂ ਮਹਿੰਗੀਆਂ, ਇਸ ਕਰਕੇ ਮੰਨ ਲਓ ਫਿਰ ਖਰਚਾ ਆਇਆ।
ਹਾਂ, ਠੀਕ ਹੈ। ਉਦੋਂ ਬੰਦੇ ਨੂੰ ਐ ਸੀਸਾ ਬਣਾ ਕੇ ਦੇਣੀ ਹੈ।
ਹਾਂ, ਉਹਦਾ ਸੀਸਾ ਬਣਾ ਕੇ ਸਾਰਾ ਕੁਝ ਮੂਹਰੇ ਰੱਖ ਦਿਆਂਗੇ।
ਠੀਕ ਹੈ, ਆ ਚੱਕ ਭਾਈ ਕਹਿ, ਬਾਕੀ ਵੱਛਾ ਵੱਛੀ ਜਿਹੜਾ ਦਿੱਤਾ ਉਹ ਕਰਮਾਂ ਦਾ।
ਠੀਕ ਆ ਨਾ। ਉਹ ਕਰਮਾਂ ਦਾ ਜੀ ਜਿਹੜੇ।
ਆ ਜਾ ਫਿਰ ਕਰਾਂ ਮੱਝ ਕੰਨੀ ਚੱਲ ਗਏ, ਅੰਦਰ ਚੱਲ ਕੇ ਰਾ। ਹੁਣ ਉਹ ਬੈਠਾ ਇੱਕ ਸਾਡਾ ਜੈਮਲ ਯਾਰ ਹਨਾ, ਇਹ ਭਾਈ ਸਾਡਾ ਦੇਖ, ਇਹ ਬੋਦਰੀਆਂ ਜਿਹੀਆਂ ਖਿਲਾਰ ਕੇ ਰੱਖਦਾ ਹੁੰਦਾ। ਤੇ ਅੱਛਾ ਗੁਰਪ੍ਰੀਤ, ਜਿਵੇਂ ਆਹਾ ਤੇਰੀ ਮੱਝ ਆ ਗਈ ਹੁਣ, ਇਹਦੀ ਦੱਸ ਕਿੰਨਵਾਂ ਸੂਆ?
ਹਾਂਜੀ, ਇਹ ਚੌਥਾ ਸੂਆ ਸੂਗੀ ਜੀ।
ਅੱਛਾ, ਚੌਥਾ ਸੂਆ।
ਹਾਂਜੀ।
ਠੀਕ ਆ ਯਾਰ ਗੁਰਪ੍ਰੀਤ, ਚੌਥਾ ਸੂਆ ਸੂਗੀ ਤੇ ਤੀਜੇ ਸੂਏ ਦਾ ਦੁੱਧ ਦਾ ਦੱਸ ਮੈਨੂੰ।
ਦੁੱਧ ਮਾਲਕਾਂ ਨੇ ਤਾਂ 18 ਕਿਲੋ ਦੱਸਿਆ ਜੀ।
ਕੱਚੀ ਬਾਹਲੀ ਪਈ ਹੈ ਯਾਰ ਫਿਰ।
ਹਾਂਜੀ, 12 ਦਿਨ ਪਏ ਆ ਪੂਰੇ ਹੋਣ ਚ।
ਹਾਂ,
ਆਪਾਂ 16 ਕਿਲੋ ਦੀ ਓਟ ਤੇ ਦੇ ਦਾਂਗੇ ਮੱਝ।
16 ਕਿਲੋ ਓਟ ਤੇ। ਤੇ ਦਿਨ ਕਿੰਨੇ ਪਏ ਇਹਦੇ?
ਹਾਂਜੀ, ਦਿਨ 12 ਪਏ ਆ ਜੀ ਪੂਰੇ ਹੋਣ।
ਅੱਛਾ, 12 ਦਿਨ ਪਏ ਆ, ਠੀਕ ਹੈ।
ਹਾਂਜੀ,
ਤੇ ਗੁਰਪ੍ਰੀਤ ਨੇੜੇ ਹੋਈ ਮਾੜਾ ਜਿਹਾ, ਕੱਦ ਦੀ ਜੱਜਮੈਂਟ ਕਰਾ ਦਈਏ ਆਪਾਂ।
ਕੱਦ ਦੇਖ ਲਓ ਜੀ।
ਤੂੰ ਇਹ ਤੀਜਾ ਸੂਆ ਵੀ ਕਹਿ ਸਕਦਾ ਸੀ ਹਨਾ?
ਨਹੀਂ, ਚੌਥਾ ਸੂਆ, ਆਪਾਂ ਉਹ ਕੰਮ ਕਰਨੇ ਨਹੀਂ ਜੀ।
ਹਾਂ, ਕਰਨੇ ਨਹੀਂ।
ਹਾਂਜੀ,
ਤੇ ਇੱਕ ਵਾਰੀ ਨਾ
ਕਹਿਣ ਨੂੰ ਤਾਂ ਤੀਜਾ ਕਹਿ ਕੇ ਵੀ ਚੱਲਦੀ ਸੀਗੀ ਜੀ।
ਚੱਲਦੀ ਸੀ, ਚੱਲਦੀ ਸੀ। ਆਹ ਦੇਖੋ ਥਣ ਲੇਵਾ ਪੂਰਾ ਸੋਹਣਾ ਸਾਫ, ਬਹੁਤ ਪਿੱਠ ਪੁੜੇ ਦੀ ਬਣਤਰ ਦੇਖੋ। ਗੁਰਪ੍ਰੀਤ 16 ਲੀਟਰ ਦੀ ਓਟ ਲੈ ਲੇਗਾ?
16 ਕਿਲੋ ਦੀ ਓਟ ਲੈ।
ਤੋਰ ਫਿਰ ਕਰਾ ਇਹਨੂੰ। ਲੈ ਵੀ ਮਿੱਤਰੋ, 16 ਲੀਟਰ ਦੀ ਓਟ ਤੇ ਬਾਈ ਕਹਿੰਦਾ। ਹੁਣ ਓਟ ਦੱਸਾਂ ਮੈਂ ਤੁਹਾਨੂੰ ਕੀ ਹੁੰਦੀ ਆ ਵੀ ਭਾਈ ਆ ਸੌਦਾ ਕਰ ਲਓ, 16 ਲੀਟਰ ਦੁੱਧ ਅਸੀਂ ਮਤਲਬ ਤੁਹਾਡੇ ਘਰੇ ਵੀ ਦੇਊਗੀ। ਬਾਕੀ ਜੀ ਜੂ ਲਾ ਜੇ ਪਸ਼ੂ, ਉਹ ਗੱਲ ਵੱਖਰੀ ਹੁੰਦੀ ਹੈ ਹਨਾ। ਇਹ ਆਹ ਦੇਖ ਲਓ ਮੈਂਹ ਦਾ ਕੱਦ ਕਾਠ ਤੇ ਲੇਵਾ ਲੂਆ ਐਨ ਸੋਹਣਾ ਪੂਰਾ, ਤੇ ਆਹ ਪਿੱਠ ਪੁੜੇ ਦੀ ਬਣਤਰ ਚਾਰੇ ਕੰਨੀਆਂ ਤੋਂ ਇੱਕੋ ਜਿਹੇ ਸਿੰਗ ਦੇਖ ਲਓ ਤੁਸੀਂ। ਜੇ ਗੱਲ ਕਰੀਏ ਨਾ ਗੁਰਪ੍ਰੀਤ, ਜੇ ਤੀਜਾ ਸੂਆ ਕਹਿ ਹੁੰਦਾ ਫਿਰ ਸਿੰਗਾਂ ਨੇ ਕਹਿਣਾ ਸੀ ਵੀ ਚੌਥਾ ਸੂਆ ਹਨਾ। ਇਹ ਤਾਂ ਕਰਕੇ ਵੀ ਬਾਈ ਕਹਿੰਦਾ ਆਪਾਂ ਸਹੀ ਸੂਆ ਦੱਸਣਾ। ਬਾਕੀ ਲੇਵਾ ਬਹੁਤ ਸੋਹਣਾ ਕਰਮ ਵਾਲੀ ਦਾ ਹਨਾ, ਐਨ ਕੱਲਾ ਕੱਲਾ ਪੀਪਣੀਆਂ ਵਰਗੇ ਥਣ ਪਏ ਆ। ਉਰਾਂ ਲਿਆ ਕਰਾਂ ਗੁਰਪ੍ਰੀਤ, ਇਹ ਇਧਰ ਨੀਵਾਂ ਜਿਹਾ ਥਾਂ ਹੋ ਜਾਂਦਾ। ਇਹ ਆ ਦੇਖੋ, ਹਾਂ ਆ ਗੁਰਪ੍ਰੀਤ ਸਿਆਣਾ ਭਰਾਵੋ ਪਾਸੇ ਹੋ ਜਾਂਦਾ, ਕਹਿੰਦਾ ਮੱਝ ਦਿਖਾ ਦਈਏ ਆਪਾਂ ਤਾਂ ਫਿਰ ਵੀ ਦਿਨੋਂ ਦਿਨ ਕਹਿੰਦਾ ਸੋਹਣੇ ਹੋਈ ਜਾਂਦੇ ਆ। ਇਹ ਆ ਦੇਖ ਲਓ, ਸੋਹਣੀ ਮੈਂਹ ਹੈਗੀ। ਬਾਕੀ ਰੇਟ ਤੇ ਡਿਪੈਂਡ ਕਰੂਗਾ ਵੀ ਰੇਟ ਕਿੰਨਾ ਰਹਿੰਦਾ, ਆਪਾਂ ਨੂੰ ਰੇਟ ਤੱਕ ਮਤਲਬ ਆ, ਠੀਕ ਹੈ। ਇਹ ਫਲੀਆਂ ਵਰਗੇ ਥਣ ਆ ਯਾਰ, ਬੰਨ ਲਾ ਕਰ ਗੁਰਪ੍ਰੀਤ। ਤੇ ਆਹ ਗਾਂ ਦੀ ਤਾਂ ਤਿਆਰੀ ਦੇਖੋ। ਮੈਨੂੰ ਐਂ ਦੱਸ ਗੁਰਪ੍ਰੀਤ, ਕਿੰਨਾ ਰੇਟ ਇਹਦਾ?
ਹਾਂਜੀ, ਰੇਟ ਤਾਂ ਭਲਾਂ ਦੀ ਸਵਾ ਕਰਾ ਲਓ ਜੀ, ਤੇ ਇੱਕ 18 ਦੀ ਮੱਝ ਦੇ ਦਾਂਗੇ।
ਹਾਂ, 1.18 ਦੀ ਮਾਨਤਾਨੇ ਚੋਂ,
ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ। ਗੁਰਪ੍ਰੀਤ, ਉਹ ਤੇਰੀ ਮੈਨੂੰ ਨਾ ਇੱਕ ਜਿਹੜੀ ਤੀਜੇ ਨੰਬਰ ਤੇ ਗਾਂ ਦਿਖਾਉਣੀ ਸੀ, ਇਹ ਤੁਸੀਂ ਵੇਚਤੀ ਯਾਰ।
ਹਾਂਜੀ,
ਗਾਂ ਤਾਂ ਆ ਵੀ ਯਾਰ ਪੂਰੇ ਕੜੇਲ ਕੱਢ ਹੈ। ਇਹ ਕਿੱਦੇ ਸੂਈ ਹੈ?
ਇਹ ਰਾਤ ਸੂਈ ਹੈ ਜੀ, ਮਗਰ ਵੱਛੀ ਦਿੱਤੀ ਹੈ ਜੀ।
ਤੇ ਮਗਰ ਵੱਛੀ? ਅੱਛਾ, ਮਗਰ ਵੱਛੀ ਹੈ, ਠੀਕ ਆ।
ਹਾਂਜੀ,
ਤੇ ਯਾਰ ਇਹਦਾ ਕੱਦ ਕਾਠ ਜਿਵੇਂ ਹੁਣ ਤਾਂ ਚੱਲ ਸੂ ਕੇ ਜੇ ਲਿਫੜ ਗਈ ਵੱਧ, ਤੇ ਯਾਰ ਕੱਦ ਹੀ ਬਹੁਤ ਹੈ। ਤੇ ਇਹ ਕਿਵੇਂ ਕੁਛ ਸੀਗਾ, ਕਿੰਨਾ ਕੁ ਦੁੱਧ ਵਾਲੀ?
ਇਹ ਦੂਜਾ ਸੂਆ ਸੂਈ ਸੀਗੀ ਜੀ, ਦੂਜਾ ਸੂਆ।
ਕਿੰਨਾ? ਦੂਜਾ।
ਹਾਂ, ਦੰਦਾਂ ਚੋਂ ਛਿੱਗੀ ਆ ਜੀ, ਤੇ ਦੁੱਧ ਕੱਢਿਆ ਹੋਇਆ ਤੜਕੇ ਮੰਨ ਲਓ।
ਅੱਛਾ, ਕੱਢਿਆ ਇਹਦਾ ਮੈਂ ਵੀ ਕਹਿ ਦੂੰ।
ਹਾਂ, ਹੁਣ ਸੌਦਾ ਹੋ ਗਿਆ ਸੀ, ਹੁਣ ਵੀ ਬਾਲਟੀ ਦੁੱਧ ਹੀ ਕਰਤੀ, ਬੈਠਾ ਨਹੀਂ ਜਾਂਦਾ।
ਤੇ ਮੈਨੂੰ ਐਂ ਲੱਗਦਾ ਕਿਲੋ 2 ਕਿਲੋ ਤਾਂ ਇਹ ਕੱਢ ਬਾਹਰ ਹੀ ਡੋਲ ਗਈ ਹੋ।
ਹਾਂ, ਡੋਲ ਦੀ ਮੰਨ ਲਓ ਤਿਆਰੀ ਬਾਹਲੀ ਚੰਗੀ।
ਕਿੰਨੇ ਦੀ ਵੇਚੀ ਆ? ਜੱਜਮੈਂਟ ਦੀ ਆ ਜਾਂਦੀ ਆ।
1,30,000 ਸੀ, 30,000 ਦੀ ਜੀ।
1 ਲੱਖ। ਤੇ ਦੁੱਧ ਕਿੰਨਾ
ਦੁੱਧ ਮੰਨ ਲਓ ਵੀ 35-36 ਕਿਲੋ ਦੁੱਧ ਪਾ ਦੂਗੀ।
ਪਾ ਆਂਦੀ ਹਨਾ? ਠੀਕ ਆ। ਲੈ ਵੀ 1,30,000 ਦੀ ਵੇਚੀ ਐ। ਮੁੜ ਕੇ ਉਹਨਾਂ ਨੂੰ ਨਫਾ ਵੀ ਦਿੰਦੇ ਸੀਗੇ ਗੁਰਪ੍ਰੀਤ?
ਆਹ ਲਾਉਂਦੇ ਸੀਗੇ ਜੀ, ਉਹ ਕਹਿੰਦੇ ਰੱਖਣ ਨੂੰ ਲਈ ਆ ਉਹਨਾਂ ਨੇ।
ਰੱਖਣ ਨੂੰ ਲਈ ਹੈ। ਠੀਕ ਹੈ, ਨੰਬਰ ਦੱਸ ਦੇ ਬਈ ਤੇਰਾ।
94784 55302।
ਠੀਕ ਆ। ਲੈ ਵੀ ਮਿੱਤਰੋ, ਜਿਹੜੇ ਆਪਣੇ ਤਿੰਨ ਨਗ ਤਾਂ ਆਪਾਂ ਊਂ ਦਿਖਾਤੇ ਹਨਾ, ਤੇ ਆਹ ਦੋਨਾਂ ਨਗਾਂ ਦੇ ਵਿੱਚ ਜੇ ਤੁਹਾਨੂੰ ਕੋਈ ਪਸੰਦ ਆਉਂਦਾ ਤੇ ਤੁਸੀਂ ਬਾਈ ਦੇ ਇੱਥੇ ਘਰੇ ਆਇਓ ਹਨਾ, ਘਰੇ ਆ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਤੇ ਬਾਕੀ ਇੱਧਰਲੇ ਪਾਸੇ ਵੀ ਜਿਹੜੇ ਹੈਗੇ ਪਸ਼ੂ ਚੰਗੇ ਆ, ਇਹ ਦੁੱਧ ਤੇ ਲੱਗੇ ਹੋਏ ਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ।